ਸਤਿ ਸ਼੍ਰੀ ਅਕਾਲ ਦੋਸਤੋ, ਸਟੋਰੀਜ਼ ਕਲਾਸਿਕ ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸ਼ੁਰੂ ਕਰਦੇ ਹਾਂ ਦੋਸਤੋ ਆਪਾਂ ਅੱਜ ਦੀ ਇਹ ਕਹਾਣੀ। ਸੋਨੂ ਹਰ ਰੋਜ਼ ਆਪਣੇ ਦਾਦਾ ਜੀ ਨੂੰ ਸ਼ਾਮ ਵੇਲੇ ਪੂਜਾ ਕਰਦੇ ਦੇਖਦਾ ਸੀ। ਉਸ ਦੀ ਪੂਜਾ ਨੂੰ ਦੇਖ ਕੇ ਸੋਨੂ ਦੇ ਮਨ ਵਿੱਚ ਬਹੁਤ ਜ਼ਿਆਦਾ ਉਤਸੁਕਤਾ ਸੀ ਕਿ ਉਹ ਵੀ ਇਸ ਪੂਜਾ ਦੀ ਰਸਮ ਨੂੰ ਆਪਣੇ ਹੱਥੀਂ ਕਰੇ, ਪਰ ਦਾਦਾ ਜੀ ਦੀ ਮੌਜੂਦਗੀ ਵਿੱਚ ਉਸ ਨੂੰ ਇਹ ਮੌਕਾ ਨਹੀਂ ਮਿਲ ਸਕਦਾ ਸੀ। ਇੱਕ ਦਿਨ ਸ਼ਾਮ ਨੂੰ ਸੋਨੂ ਦੇ ਦਾਦਾ ਜੀ ਨੂੰ ਆਉਣ ਵਿੱਚ ਦੇਰ ਹੋ ਗਈ। ਇਸ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਸੋਨੂ ਨੇ ਸਮੇਂ ਸਿਰ ਪੂਜਾ ਸ਼ੁਰੂ ਕਰ ਦਿੱਤੀ। ਜਦੋਂ ਸੋਨੂ ਦੇ ਦਾਦਾ ਜੀ ਆਏ ਤਾਂ ਉਹ ਕੰਧ ਪਿੱਛੇ ਲੁਕ ਕੇ ਸੋਨੂ ਨੂੰ ਪੂਜਾ ਕਰਦੇ ਨੂੰ ਦੇਖਣ ਲੱਗੇ। ਸੋਨੂ ਰੀਤੀ ਰਿਵਾਜ ਦੇ ਮੁਤਾਬਿਕ ਧੂਫ ਬੱਤੀ ਕਰਦਾ ਹੈ, ਅਗਰਬੱਤੀਆਂ ਵੀ ਜਲਾਉਂਦਾ ਹੈ ਅਤੇ ਹੋਰ ਸਮੱਗਰੀ ਦੀ ਵਰਤੋਂ ਕਰਦਾ ਹੈ ਅਤੇ ਫਿਰ ਆਪਣੀ ਪ੍ਰਾਰਥਨਾ ਵਿੱਚ ਪਰਮਾਤਮਾ ਨੂੰ ਨਮਸਕਾਰ ਕਰਦਾ ਹੈ। ਉਹ ਕਹਿੰਦਾ ਹੈ, ਹੇ ਵਾਹਿਗੁਰੂ ਜੀ, ਮੇਰੇ ਦਾਦਾ ਜੀ ਨੂੰ ਤੰਦਰੁਸਤ ਰੱਖਣਾ ਅਤੇ ਮੇਰੀ ਦਾਦੀ ਜੀ ਦੇ ਗੋਡਿਆਂ ਦਾ ਦਰਦ ਠੀਕ ਕਰ ਦੇਣਾ, ਕਿਉਂਕਿ ਜੇਕਰ ਮੇਰੇ ਦਾਦਾ ਦਾਦੀ ਜੀ ਨੂੰ ਕੁਝ ਹੋ ਗਿਆ ਤਾਂ ਫਿਰ ਮੈਨੂੰ ਖਾਣ ਲਈ ਚਾਕਲੇਟ ਕੌਣ ਲੈ ਕੇ ਦੇਊਗਾ। ਫਿਰ ਉਹ ਕਹਿੰਦਾ ਹੈ, ਹੇ ਵਾਹਿਗੁਰੂ ਜੀ, ਮੇਰੇ ਦੋਸਤਾਂ ਨੂੰ ਵੀ ਤੰਦਰੁਸਤ ਰੱਖਣਾ, ਨਹੀਂ ਤਾਂ ਮੇਰੇ ਨਾਲ ਕੌਣ ਖੇਡੂਗਾ। ਫਿਰ ਉਹ ਕਹਿੰਦਾ ਹੈ, ਹੇ ਵਾਹਿਗੁਰੂ, ਮੇਰੇ ਮੰਮੀ ਪਾਪਾ ਨੂੰ ਵੀ ਠੀਕ ਰੱਖਣਾ ਅਤੇ ਸਾਡੇ ਕੁੱਤੇ ਨੂੰ ਵੀ ਤੰਦਰੁਸਤ ਰੱਖਣਾ, ਕਿਉਂਕਿ ਜੇਕਰ ਸਾਡੇ ਕੁੱਤੇ ਨੂੰ ਕੁਝ ਹੋ ਗਿਆ ਤਾਂ ਸਾਡੇ ਘਰ ਨੂੰ ਚੋਰਾਂ ਤੋਂ ਕੌਣ ਬਚਾਊਗਾ। ਫਿਰ ਉਹ ਕਹਿੰਦਾ ਹੈ, ਹੇ ਵਾਹਿਗੁਰੂ, ਜੇ ਤੁਸੀਂ ਮੇਰੀ ਇੱਕ ਗੱਲ ਦਾ ਬੁਰਾ ਨਾ ਮੰਨੋ ਤਾਂ ਇੱਕ ਗੱਲ ਆਖਾਂ, ਸਾਰਿਆਂ ਦਾ ਧਿਆਨ ਰੱਖਣਾ, ਪਰ ਸਭ ਤੋਂ ਪਹਿਲਾਂ ਤੁਸੀਂ ਆਪਣਾ ਧਿਆਨ ਰੱਖਣਾ, ਕਿਉਂਕਿ ਜੇ ਤੁਹਾਨੂੰ ਕੁਝ ਹੋ ਗਿਆ ਤਾਂ ਸਾਡਾ ਸਾਰਿਆਂ ਦਾ ਕੀ ਹੋਊਗਾ। ਸੋਨੂ ਦੇ ਮੂੰਹੋਂ ਇਹ ਸਾਰੀਆਂ ਗੱਲਾਂ ਸੁਣ ਕੇ, ਅਜਿਹੀ ਪ੍ਰਾਰਥਨਾ ਸੁਣ ਕੇ ਉਸਦੇ ਦਾਦਾ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਕਿਉਂਕਿ ਉਸਨੇ ਅਜਿਹੀ ਪ੍ਰਾਰਥਨਾ ਨਾ ਤਾਂ ਕਦੇ ਕੀਤੀ ਸੀ ਅਤੇ ਨਾ ਹੀ ਕਦੇ ਸੁਣੀ ਸੀ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜੇ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।